ਸੀ.ਪੀ ਭੁੱਲਰ ਨੇ ਖੁਲਾਸਾ ਕੀਤਾ ਕਿ ਸੁਖਦੇਵ ਸਿੰਘ, ਪੁੱਤਰ ਮੰਗਲ ਸਿੰਘ ਨਿਵਾਸੀ ਪਿੰਡ ਰਾਮਪੁਰਾ, ਅੰਮ੍ਰਿਤਸਰ, ਜੋ ਕਿ ਇਸ ਸਮੇਂ ਸਪੇਨ ਵਿੱਚ ਰਹਿੰਦਾ ਹੈ, ਆਪਣੇ ਭਰਾ ਸਿਮਰਤਪਾਲ ਅਤੇ ਸਾਥੀ ਹਰਪ੍ਰੀਤ ਨਾਲ ਮਿਲ ਕੇ ਇਹ ਨੈੱਟਵਰਕ ਚਲਾ ਰਿਹਾ ਹੈ। ਸੁਖਦੇਵ ਨੇ ਆਪਣੇ ਭਰਾ ਸਿਮਰਤਪਾਲ ਅਤੇ ਹਰਪ੍ਰੀਤ ਨਾਲ ਮਿਲ ਕੇ ਗੈਂਗਸਟਰ ਡੋਨੀ ਬਲ ਦੇ ਨਾਮ ਤੇ ਉਹਨਾਂ ਤੋਂ ਪੈਸੇ ਵਸੂਲਣ ਦੇ ਟੀਚਿਆਂ ਦੀ ਪਛਾਣ ਕੀਤੀ।
ਜੀ ਸਰ।
FIR number 118 ਦਰਜ ਕੀਤੀ ਗਈ ਸੀਗੀ ਥਾਣਾ ਸਦਰ ਦੇ ਵਿੱਚ, ਜਿੱਥੇ ਕਿ ਇੱਕ ਬਿਜ਼ਨਸਮੈਨ ਨੂੰ ਐਕਸਟੋਰਸ਼ਨ ਦੀ ਕਾਲ ਆਈ ਸੀ ਔਰ ਉਹਦੇ 'ਚ ਅਸੀਂ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਸੀ। ਦੋ ਜਿਹੜੇ ਮੇਨ ਸੀਗੇ, ਜਿਹੜੇ ਮੇਨ ਬ੍ਰੇਨ ਬਿਹਾਈਂਡ ਜਾਂ ਜਿਹੜੇ ਮੇਨ ਕਨਸਪੀਰੇਟਰ ਸੀ ਜਾਂ ਅਸਲੀ ਗੈਂਗ ਚਲਾ ਰਹੇ ਸੀਗੇ, ਉਹ ਦੋ ਬੰਦੇ ਪਹਿਲਾਂ ਅਰੈਸਟ ਹੋ ਚੁੱਕੇ ਸੀਗੇ ਤੇ ਉਹਦੇ 'ਚ ਇੱਕ ਹੈਪੀ ਸੀਗਾ ਜਿਹੜਾ ਮਾਸਟਰਮਾਈਂਡ ਸੀ ਤੇ ਨਾਲ ਸਿਮਰਨ, ਇਹ ਦੋ ਬੰਦੇ ਫੜੇ ਗਏ ਸੀ ਸਿਵਲ ਲਾਈਨ ਦੇ ਵਿੱਚ। ਉੱਥੇ ਵੀ ਐਕਸਚੇਂਜ ਆਫ ਫਾਇਰ ਹੋਇਆ, ਜਦੋਂ ਉਹਦੇ ਬਾਰੇ ਤੁਹਾਨੂੰ ਬਰੀਫ ਕਰ ਦਿੱਤਾ ਕਿ ਉਹ ਚ ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ, ਉਹ ਇੰਜਰਡ ਹੋ ਗਿਆ ਸੀਗਾ। ਇਸ ਤੋਂ ਬਾਅਦ ਜਿਹੜੇ ਦੂਜੇ ਦੋ ਬੰਦੇ ਅਮਨਦੀਪ ਤੇ ਸਿਮਰਤਪਾਲ, ਜਿਨ੍ਹਾਂ ਨੇ ਬੋਰਡ ਦੇ ਉੱਤੇ ਜਾ ਕੇ, ਬਿਜ਼ਨਸਮੈਨ ਦੇ ਜਿਹੜਾ ਬੋਰਡ ਲੱਗਿਆ ਹੁੰਦਾ, ਜਿਹੜੀ ਵੀ ਉੱਥੇ ਕੰਸਟਰਕਸ਼ਨ ਚੱਲ ਰਹੀ ਸੀ, ਉਹਨਾਂ ਤੇ ਫਾਇਰਿੰਗ ਕਰਕੇ ਡਰਾਉਣ ਵਾਸਤੇ, ਪ੍ਰੈਸ਼ਰ ਪਾਉਣ ਵਾਸਤੇ ਕਾਰਵਾਈ ਕੀਤੀ ਸੀ। ਉਹਦੇ ਜਿਹੜੇ ਅਮਨਦੀਪ ਤੇ ਸਿਮਰਤਪਾਲ ਦੇ ਵਿੱਚ ਅਮਨਦੀਪ ਮੇਨ ਸ਼ੂਟਰ ਸੀਗਾ ਤੇ ਇਹਦੇ ਤੋਂ ਇੰਟਰੋਗੇਸ਼ਨ 'ਚ ਗੱਲ ਚੱਲਦੀ ਸੀ ਕਿ ਇਹਨਾਂ ਦਾ ਪਿਸਟਲ ਕਿੱਥੇ ਹੈ ਜਿਨ੍ਹਾਂ ਨੇ ਇਹਨੇ ਫਾਇਰਿੰਗ ਕੀਤੀ ਸੀ। ਜਦੋਂ ਪਿਸਟਲ ਬਰਾਮਦ ਅੱਜ ਕੀਤਾ ਤੇ ਇੱਥੇ ਆਪਾਂ ਮੌਕੇ ਤੇ ਖੜੇ ਆ ਥਾਣੇ ਸਦਰ ਦੇ ਏਰੀਏ 'ਚ, ਤੋ ਇੱਥੇ ਇਹਨੇ ਸਾਡਾ ਜਿਹੜਾ ASI ਆ, ਉਹਦੇ 9 mm ਪਿਸਟਲ ਨੂੰ ਹੱਥ ਪਾ ਕੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ, ਜਿੱਥੇ ਗੁੱਥਮ ਗੁੱਥਾ ਹੋਏ ਆਪਸ 'ਚ, ਕਾਫੀ ਸਟਰਗਲ ਹੋਈ ਔਰ ਉਹਦੇ 'ਚ ਇੱਕ ਗੋਲੀ ਚੱਲ ਗਈ ਜਿਹੜੀ ਕਿ ਇਹਦੇ ਲੱਤ ਦੇ ਵਿੱਚ ਲੱਗੀ। ਉਹ 'ਚ ਅਸੀਂ ਕੇਸ ਰਜਿਸਟਰ ਕਰਕੇ ਤੇ ਇਹਨੂੰ ਐਡਮਿਟ ਕਰਾਤਾ। ਇਹ ਸਵੇਰੇ 6:30 ਵਜੇ ਦੀ ਗੱਲ ਹੈ। ਤੋ ਇਹਦੇ 'ਚ ਜਿਹੜੇ ਚਾਰੋਂ ਮੁਲਜ਼ਮ ਨੇ, ਉਹ ਇਹ ਫੜੇ ਜਾ ਚੁੱਕੇ ਆ। ਪੰਜਵਾਂ ਜਿਹੜਾ ਸੁਖਦੇਵ ਸਿੰਘ ਹੈ, ਉਹ ਸਪੇਨ 'ਚ ਹੈਗਾ। ਉਹਨੂੰ ਅਸੀਂ ਨਾਮਜ਼ਦ ਕਰ ਲਿਆ ਔਰ ਉਹਦੇ ਵੀ LOC ਵਗੈਰਾ ਖੁਲ੍ਹਾਈ ਜਾਊਗੀ ਔਰ ਰੈੱਡ ਕਾਰਨਰ ਨੋਟਿਸ ਦੀ ਵੀ ਕਾਰਵਾਈ ਅਸੀਂ ਕਰਾਂਗੇ। ਸੋ ਵੈਸੇ ਹੀ ਜਿਹੜਾ ਇਹ ਸਾਰਾ ਕੇਸ ਟੋਟਲੀ ਸੋਲਵ ਹੋ ਗਿਆ। ਦੋ ਸ਼ੂਟਰ ਜਿਹੜੇ ਆ, ਉਹ ਐਡਜੋਇਨਿੰਗ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਨੇ, ਮਹਿਤਾ ਏਰੀਏ ਦੇ। ਹੈਪੀ ਜਿਹੜਾ ਹਰਪ੍ਰੀਤ ਹੈਪੀ ਹੈ, ਉਹ ਹੈਗਾ ਗੁਰਦਾਸਪੁਰ ਦਾ ਤੇ ਇਹ ਜਿਹੜੇ ਚਾਰਾਂ ਨੇ ਰਲ ਕੇ ਇਹ ਕੰਮ ਕੀਤਾ ਸੀਗਾ ਤੇ ਇਹਦੇ 'ਚ ਸਾਡੀ ਜਿਹੜੀ ਟੀਮ ਹੈ, ਇਹਨੂੰ ਮੈਂ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਬਹੁਤ ਅਲਰਟਨੈਸ ਦਿਖਾਈ ਸੈਲਫ ਡਿਫੈਂਸ ਦੇ ਵਿੱਚ ਔਰ ਕਿਤੇ ਪੁਲਿਸ ਪਾਰਟੀ ਦਾ ਨੁਕਸਾਨ ਨਹੀਂ ਹੋਣ।